ਜਿਹੜਾ ਦਿੱਲੀ ਦੇ ਵਿੱਚ ਅंदोलਨ ਚੱਲਿਆ ਸੀ ਦੁਨੀਆ ਪੱਧਰ ਦੇ ਲੋਕ ਉਸ ਅंदोलਨ ਦੇ ਨਾਲ ਸੀਗੇ ਚਾਹੇ ਕਿਸਾਨ ਮਜ਼ਦੂਰ ਜਾਂ ਕੋਈ ਬੰਦਾ ਕਿਤੇ ਆਲਾ ਮੇਰਾ ਖਿਆਲ ਹੈ ਵੀ 92% ਲੋਕ ਉਸ ਅंदोलਨ ਦੇ ਹੱਕ ਵਿੱਚ ਜੀਏ 8% ਲੋਕ ਵਿਰੋਧ ਕਰਦੇ ਸੀ ਉਦੋਂ ਕੰਗਣਾ ਨੇ ਵੀ ਉਲਟ ਸੁੱਟ ਬਿਆਨ ਦਿੱਤੇ ਵੀ ਅਧਿਆਰੀ ਤਿਆਰੀਆਂ ਔਰਤਾਂ ਫਲਾਨਾ ਕੁਝ ਕਰ ਰਹੀਆਂ ਉਹ ਗੁੱਸਾ ਸਾਰਾ ਲੋਕਾਂ 'ਚ ਹੁੰਦਾ ਹੈ ਦਾ ਇਹਨਾਂ ਜਿਹੜੇ ਇਹ ਲੋਕ ਬਿਆਨ ਦਿੰਦੇ ਨੇਗੇ ਜਿਹੜੇ ਲੋਕ ਅਧੋਲਨ ਲੜਦੇ ਨੇ ਉਹ ਕੱਲਾ ਹੀ ਨਹੀਂ ਹੁੰਦਾ ਕੱਲਾ ਅਧੋਲਨ ਲੜਦੇ ਨੇ ਉਹਨਾਂ ਦੇ ਬੱਚੇ ਫੌਜ ਤੇ ਵੀ ਹੁੰਦੇ ਨੇ ਉਹਨਾਂ ਦੇ ਬੱਚੇ ਪੁਲਿਸ ਤੇ ਵੀ ਹੁੰਦੇ ਨੇ ਉਹਨਾਂ ਦੇ ਬੱਚੇ ਅਫਸਰशाही ਤੇ ਵੀ ਹੁੰਦੇ ਸਰ ਬੰਦੇ ਨੂੰ ਘਰ ਨਾਲ ਤਾਂ ਆਉਂਦੀ ਆ ਲੈ ਇਸ ਗੱਲ ਦੀ ਵੀ ਕਿਉਂ ਮਤਲਬ ਸਾਡਾ ਵਿਰੋਧ ਕੀਤਾ ਜਾ ਰਿਹਾ ਇੱਕ ਤਾਂ ਬੰਦਾ ਦਿਨ ਰਾਤ ਘਰ ਛੱਡਿਆ ਬੈਠਾ ਪਾਲੇ 'ਚ ਬੈਠਾ ਗਰਮੀ 'ਚ ਬੈਠਾ ਨੇਹੜੀਆਂ 'ਚ ਬੈਠਾ ਮੀਂਹ 'ਚ ਬੈਠਾ ਤੇ ਉਹਨੂੰ ਉਲਟ ਕਹਿਣਾ ਵੀ ਹਿਦਿਆੜੀ ਲੈ ਕੇ ਆਏ ਵਾਪਸ ਆਏ ਨਿਗੇ ਮਤਲਬ ਉਹ ਗੁੱਸਾ ਆਪੀਗਾ ਗੁੱਸਾ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਥੋੜਾ ਜਿਹਾ ਸਾਡੀ ਬੇ ਪਪਾ ਲੜਨ ਵਾਲੇ ਲੋਕਾਂ ਅਸੀਂ ਭਾਣਾ ਮੰਨ ਕੇ ਸੰਘਰਸ਼ ਲੜਦੇ ਆ ਸਾਡੀ ਬੇਟੀ ਨੂੰ ਥੋੜਾ ਸ਼ਾਂਤ ਰਹਿਣਾ ਠੀਕ ਠਿਗਾ ਕਿਉਂ ਭਾਰਤੀ ਜਨਤਾ ਪਾਰਟੀ ਪੂਰੀ ਤੁਲੀ ਹੋਈ ਹੈ ਪੰਜਾਬ ਦੇ ਲੋਕਾਂ ਨੂੰ ਅੱਤਵਾਦੀ ਕਹਿਣਾ ਮਾੜੀ ਜਿਹੀ ਕੋਈ ਘਟਨਾ ਵਾਪਰ ਜੇ ਜੋੜ ਕੇ ਉਹਦੇ ਨਾਲ ਵੱਡੀ ਪੱਧਰ ਤੇ ਕੰਗੜਾ ਨੇ ਵੀ ਅੱਜ ਬਿਆਨ ਦਿੱਤਾ ਵੀ ਇਹ ਅੱਤਵਾਦੀ ਨੇ ਇਥੇ ਨਕਸਲ ਐਟਰੀ ਨੇ ਫਲਾਣੇ ਨੇ ਇਹਨਾਂ ਨੂੰ ਕਿਵੇਂ ਖਤਮ ਕੀਤਾ ਜਾ ਰਿਹਾ ਉਹ ਪੰਜਾਬੀਆਂ ਨੂੰ ਸਿੱਖਾਂ ਨੂੰ ਖਤਮ ਕਰਨਾ ਚਾਹੁੰਦੇ ਨੇ ਇਹ ਜਿਹੜੀ ਲੜਾਈ ਲੜਨੀ ਆ ਸਾਨੂੰ ਥੋੜਾ ਇਸ ਗੱਲ ਤੋਂ ਤਾਂ ਬਚ ਕੇ ਚੱਲਣ ਦੀ ਲੋੜ ਹੈ ਜੀ ਮਤਲਬ ਸਾਨੂੰ ਅੱਤਵਾਦੀ ਕਹਿੰਦੇ ਨੇ ਜਦੋਂ ਇਹਨਾਂ ਦੇ ਗੁੰਡੇ ਮੁਸਲਮਾਨਾਂ ਤੇ ਹਮਲਾ ਕਰਦੇ ਨੇ ਕੋਈ ਗਾਹੀ ਲਈ ਜਾਂਦਾ ਕੋਈ ਕੁਸ ਕਰੀ ਜਾਂਦਾ ਉਹ ਅੱਤਵਾਦੀ ਇਹਨਾਂ ਨੂੰ ਨਹੀਂ ਦੀਂਦੇ ਕਿਤੇ ਵੀ ਜੋ ਘੱਟ ਗਣਤੀਆਂ ਤੋਂ ਵੱਡੇ ਵੱਦਰ ਤੇ ਹਮਲੇ ਕਰਦੇ ਨੇ ਨਾ ਕੰਗੜਾ ਨੂੰ ਦਿਖੇ ਨਾ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਦਿਖੇ ਨਾ ਇਹਨਾਂ ਦੇ ਮਤਲਬ ਹੋਰ ਲੀਡਰਾਂ ਨੂੰ ਦਿਖੇ ਵੀ ਉਹ ਅੱਤਵਾਦੀ ਨੇ ਜੇ ਕੋਈ ਕੁੱਸੇ 'ਚ ਆ ਕੇ ਸਾਡੇ ਕਿਸੇ ਨੌਜਵਾਨ ਨੇ ਪਲਟ ਕੇ ਹੋ ਮੁੰਡਾ ਹੋਵੇ ਕੋਈ ਹੋਵੇ ਉਹਨੇ ਕੋਈ ਘਟਨਾ ਕਰਤੀ ਉਹਨੂੰ ਅਤਵਾਦੀ ਕਹੀ ਜਾਂਦਾ ਹੈਗਾ ਹੁਣ ਅੰਬਰਸਤ ਤੇ ਅਟੈਕ ਹੋਇਆ ਅੰਬਰਸਤ ਤੇ ਕੋਈ ਗੁੱਸਾ ਕਿਉਂ ਨਹੀਂ ਆਊਗਾ ਜੀ ਉਸ ਵੇਲੇ ਮੈਂ ਖੁਦਾ ਦੇ ਗੁੱਸੇ ਦੇ ਵਿੱਚ ਦੀਗਾ ਘਟੋ ਘਟ ਮੈਂ 8 ਦਿਨ ਭਗੌੜਾ ਰਹਿਆ ਉਹਦੋਂ ਆਪ ਵੀ ਸਾਡੇ ਮਤਲਬ ਜੇ ਕਹੇ ਜੀ ਦਰਬਾਰ ਸਾਹਿਬ ਤੇ ਕਿਉਂ ਹਮਲਾ ਹੋਇਆ ਉਹ ਗੁੱਸਾ ਹੁੰਦਾ ਲੋਕਾਂ 'ਚ ਕਿਸੇ ਧਰਮ ਦੇ ਟੈਕ ਹੋਵੇ ਮਤਲਬ ਤੇ ਉਹ ਘਟਨਾ ਉਸੇ ਚ ਹੀ ਬਾਪਰੀ ਸੀ ਜਿਹੜੀ ਮਤਲਬ ਵੀ ਕਿਉਂ ਸਾਡੇ ਤੇ ਅਟੈਕ ਕੀਤਾ ਗਿਆ ਕੰਗਣਾ ਦਾ ਵੀ ਉਹੀ ਨਾਲ ਗੱਲ ਜੁੜੀ ਹੋਈ ਹੈ ਇਹ ਸਾਡੇ ਖਿਲਾਫ ਬਿਆਨ ਦੇਣਾ ਘਟੋ ਘਟ ਪੰਜਾਬੀਆਂ ਦੇ ਖਿਲਾਫ ਸਿੱਖਾਂ ਦੇ ਖਿਲਾਫ ਸੋਚ ਕੇ ਬਿਆਨ ਦੇਣ ਦੀ ਲੋੜ ਹੈਗੀ ਮੈਂ ਜੋ ਠੀਕ ਆ ਸਾਡੀ ਬੇਟੀ ਨੇ ਕੀਤਾ ਠੀਕ ਆ ਮੈਂ ਉਹਨੂੰ ਕਹਿੰਦਾ ਥੋੜਾ ਜਿਹਾ ਸਮਝਣਾ ਚਾਣਨ ਦੀ ਲੋੜ ਆ ਵੀ ਸਾਡੀ ਕੌਮ ਨੂੰ ਕੋਈ ਬਦਨਾਮ ਨਾ ਕਰ ਸਕੇ ਠੀਕ ਆ ਜੇ ਵਾਪਰ ਗਿਆ ਘਟਨਾ ਕੋਈ ਗੱਲ ਨਹੀਂ ਅਸੀਂ ਜਿਹੜੀ ਕੁੜੀ ਨੇ ਇਸ ਮਤਲ ਘਟਨਾ ਮਤ ਜੇ ਕਹਿਦੀ ਆ ਵੀ ਉਹ ਕਿਸ ਤਰ੍ਹਾਂ ਦਾ ਗੁੱਸਾ ਦਿਖਾਇਆ ਗੁੱਸਾ ਜ਼ਾਹਰ ਕੀਤਾ ਉਹ ਪਰਿਵਾਰ ਬਾਰੇ ਤਾਂ ਅਸੀਂ ਇਹ ਜੇ ਪੜਤਾਲ ਕਰਨੀ ਆ ਬੇਟੀ ਜੁੜੀ ਕਿਹੜੇ ਪਰਿਵਾਰ ਦੇ ਨਾਲ ਆ ਕਿੱਥੋਂ ਜੁੜੀ ਆ ਉਹਦੇ ਬਾਅਦ ਕਰਕੇ ਪਰ ਅਸੀਂ ਉਹਦੇ ਨਾਲ ਆ ਨਾਲ ਆ ਬਿਲਕੁਲ ਨਾਲ ਆਗੇ ਠੀਕ ਹੈ ਇਹੇ ਜੇ ਕੰਮ ਹੁੰਦੇ ਹੀ ਰਹਿੰਦੇ ਗੁੱਸੇ ਦੇ ਵਿੱਚ ਸਾ ਗੁੱਸੇ 'ਚ ਹੋਣ ਤੇ ਜਜਵਾਰ ਦੇ ਵਿੱਚ ਹੋਣ ਚਾਹੇ ਕੋਈ ਮਤਕੇ ਹੋਣ ਕਿ ਮੈਂ ਠੀਕ ਹੋਣਾ ਚਾਹੀਦਾ ਮੇਰ ਦਾ ਇਹੀ ਹੈ ਪਰ ਸਾਨੂੰ ਫੇਰ ਵੀ ਮਤਲਬ ਇਹੋ ਜੀ ਗੱਲ ਨਹੀਂ ਆਉਣੀ ਚਾਹੀਦੀ ਸਾਡੇ ਪੰਜਾਬੀ ਦੇ ਸਿਰ ਕੋਈ ਗੱਲ ਲੱਗ ਜੇ ਸਾਡੇ ਕੋਈ ਸਿੱਖਾਂ ਦੇ ਸਿਰ ਗੱਲ ਲੱਗ ਜੇ ਉਹ ਤੋਂ ਸਾਨੂੰ ਬਚ ਕੇ ਚੱਲਣ ਦੀ ਲੋੜ ਹੈ ਪ੍ਰਧਾਨ ਜੀ ਕੁਲਵਿੰਦਰ ਕੌਮ ਨੇ ਕਿਹਾ ਕਿ ਉਹਨਾਂ ਦੀ ਮਾਮਾ ਉਸ ਸਮੇਂ ਧਰਨੇ 'ਤੇ ਸੀ ਜਦੋਂ ਕੰਗਣਾ ਰਣੋਂ ਤੇ ਇਹ ਬਿਆਨ ਦੇ ਰਹੇ ਸੀ ਮੈਂ ਅੱਜ ਇੱਕ ਬਹੁਤ ਸੋਫੀ ਪੜੀ ਨਹੀਂ ਗਈ ਮੇਰੇ ਕੋਲ ਆ ਤੱਕ ਗਈ ਸੀ ਵੀਡੀਓ ਉਹ ਲੱਗਦਾ ਵੀ ਕੁੜੀ ਮਤਲਬ ਦੁੜੀ ਦਾ ਕਿਸ ਇਹ ਕਿਸਾਨੀ ਗੁਰਵਾਰ ਨਾਲ ਜੁੜੀ ਹੈ ਤਾਂ ਗੁੱਸਾ ਆਊਗਾ ਹੀ ਆਊਗਾ ਮੈਂ ਕਹਿੰਦਾ ਠੀਕ ਹੈ ਜਿਹੜਾ ਕੁਝ ਹੋਇਆ ਇਹਨੂੰ ਮਾਰਾਂ ਨਹੀਂ ਕਿਹਾ ਜਾ ਸਕਦਾ ਕੀ ਕੀ ਹੈ ਜੇ ਕਿਸੇ ਨੇ ਧੱਕਾ ਕਰਨ ਦੀ ਕੋਟ ਕਰੀ ਜਾਂ ਉਹਦੇ ਖਿਲਾਫ ਕੋਈ ਹੋਰ ਕਾਰਵਾਈ ਕਰਨ ਦੀ ਕੋਟ ਕਰੀ ਅਸੀਂ ਘਟੋ ਘਟ ਪੰਜਾਬ ਤੋਂ ਸੰਜੁਣੀਆ ਉਹਦੇ ਨਾਲ ਹੈਗੀ ਮਤਲਬ ਬਰਦਾਸ਼ਤ ਨਹੀਂ ਕਰਾਂਗੇ ਬਿਲਕੁਲ ਧੱਕਾ ਨਹੀਂ ਹੋਣ ਦੇਵਾਂਗੇ ਇਹ ਜਜ਼ਬਾਤ ਨੇ ਜਜ਼ਬਾਤ ਦੇ ਸਭ ਪੜਕਦੇ ਹੁੰਦੇ ਨੇ ਜਜ਼ਬਾਤਾਂ ਦੇ ਵਿੱਚ ਸਭ ਕਰਨਾ ਪੈਂਦਾ ਹੈ ਉਹਦੇ ਜਜ਼ਬਾਤਾਂ ਨੂੰ ਪਰ ਮੈਂ ਫਿਰ ਬੇਨਤੀ ਕਰਦਾ ਸਾਡੇ ਨੌਜਵਾਨੋ ਜਜ਼ਬਾਤ ਆਪਣੇ ਕੰਟਰੋਲ 'ਚ ਰੱਖੀਏ ਪਰ ਜੋ ਵੀ ਕੁਝ ਹੋਇਆ ਉਹ ਠੀਕ ਹੋਇਆ ਜੇ ਮਤਲਬ ਸਾਡੇ ਗੁੜੀਆਂ ਨਾਲ ਕੋਈ ਕਲਿੰਦਰ ਕੋਰ ਨਾ ਕਿਸੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਉਹਦੇ ਖਿਲਾਫ ਚੰਗਾ ਲੜਿਆ ਜਾਊਗਾ